ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਅੱਜ ਇੱਕ ਖੁਸ਼ਖਬਰੀ ਵਾਲੀ ਗੱਲ ਲੈ ਕੇ ਆਏ ਹਾਂ। ਕਹਿ ਲਓ ਜੋ ਖਬਰ ਦੀ ਸਾਰੇ ਉਡੀਕ ਕਰ ਰਹੇ ਸੀ, ਅੱਜ ਉਹ ਖਬਰ ਆ ਚੁੱਕੀ ਆ। ਤੇ ਇੱਕ ਛੋਟੀ ਜਿਹੀ ਬੇਨਤੀ ਸੀ, ਜੋ ਵੀਰ ਮੇਰੇ ਚੈਨਲ ਨੂੰ ਦੇਖ ਰਹੇ ਨੇ, ਵੀਡੀਓ ਦੇਖ ਰਹੇ ਨੇਗੇ ਨਵੇਂ ਵੀਰ, ਉਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਅੱਜ ਜੋ ਕਿ ਨਵੀਂ ਅਪਡੇਟ ਆਇਆਗਾ ਕੈਨੇਡਾ ਵੱਲੋਂ, ਕੈਨੇਡਾ ਦੀ ਗਵਰਨਮੈਂਟ ਵੱਲੋਂ, ਜਿਹੜਾ ਨਵੇਂ ਬਜਟ 'ਚ ਇਮੀਗ੍ਰੇਸ਼ਨ ਦੇ ਬਾਰੇ ਅਪਡੇਟ ਆਇਆਗਾ, ਉਹਨਾਂ ਨੇ ਹੁਣ ਸਾਰਿਆਂ ਨੂੰ ਜੋ ਕਿ ਪੀਆਰ ਜ਼ਰੂਰ ਮਿਲਣਗੀਆਂ। ਉਹਨਾਂ ਨੇ ਟੋਟਲ 1,91,000 ਦਾ ਟੀਚਾ ਰੱਖਿਆ ਜੋ ਬੰਦਿਆਂ ਨੂੰ ਪੀਆਰ ਪੱਕੇ ਕਰਨਗੇ ਤੇ ਪੀਆਰ ਦੇਣਗੇ। ਇਹਦੇ ਵਿੱਚ ਅਲੱਗ-ਅਲੱਗ ਕੈਟਾਗਰੀਆਂ ਆ ਗਈਆਂ। ਸਭ ਤੋਂ ਪਹਿਲਾਂ ਕੈਟਾਗਰੀ ਆਉਂਦੀ ਹੈ ਕਿ ਵਰਕ ਪਰਮਿਟ, ਜੋ ਕਿ ਬਾਈ ਵੀਰ ਮੇਰੇ ਜਾਂ ਉਹ ਭੈਣਾਂ LMIA ਲੈ ਕੇ ਆਏ ਸੀਗੇ, ਵਰਕ ਪਰਮਿਟ ਦੀ LMIA ਲੈ ਕੇ ਆਏ ਸੀ, ਟੈਂਪਰੇਰੀ ਵਰਕਰ ਸੀਗੇ ਤੇ ਕਾਫੀ ਟਾਈਮ ਤੋਂ ਇੱਥੇ ਕੰਮ ਕਰ ਰਹੇ ਸੀ, ਪੀਆਰ ਨਹੀਂ ਹੋ ਰਹੇ ਸੀਗੇ। ਤੇ ਜੋ ਸਹੀ ਕੰਮ ਕਰ ਰਹੇ ਨੇ ਤੇ ਟੈਕਸ ਸਹੀ ਭਰ ਰਹੇ ਨੇ, ਹੁਣ ਉਹਨਾਂ ਨੂੰ ਆਸਾਨੀ ਨਾਲ ਪੀਆਰ ਮਿਲ ਜੂਗੀ, ਡਾਇਰੈਕਟ ਪੀਆਰ ਹੋਣਗੇ ਉਹ। ਇਸੇ ਸਾਲ ਦੇ ਵਿੱਚ ਟੀਚਾ ਰੱਖਿਆ ਗਿਆ ਜੋ ਕਿ ਉਹਨਾਂ ਨੇ 30,000 ਬੰਦਾ ਪੱਕਾ ਕਰਨਾ ਗਾ। ਹੁਣ ਇਹਦੇ ਵਿੱਚ ਬਹੁਤ ਸਾਰੇ ਵੀਰਾਂ ਦਾ ਨੰਬਰ ਆਊਗਾ, 30,000 ਦੀ ਗਿਣਤੀ ਬਹੁਤ ਵੱਡੀ ਹੁੰਦੀ ਆ। ਤੇ ਇਹਦੇ ਵਿੱਚ ਜਿਹੜੇ ਵਰਕ ਪਰਮਿਟ ਹੋਲਡਰ ਸੀਗੇ, ਕਹਿ ਲਓ ਕੰਸਟਰਕਸ਼ਨ ਦਾ ਕੰਮ ਵਾਲੇ, 30,000 ਉਹ ਬੰਦੇ ਪੱਕੇ ਕਰਨੇ ਆ। ਤੇ ਉਸ ਤੋਂ ਬਾਅਦ ਕੈਟਾਗਰੀ ਇਹਦੇ ਵਿੱਚ ਆ ਗਈ ਬਾਈ ਜੀ, ਜੋ ਕਿ ਹੈਲਥ ਕੇਅਰ ਵਾਲੇ ਆ ਗਏ, ਵਰਕ ਪਰਮਿਟ ਲੈ ਕੇ ਆਏ ਸੀ, ਐਲਐਮਆਈਆਂ, ਟੈਂਪਰੇਰੀ ਵਰਕਰ ਸੀ, ਉਹਨਾਂ ਦਾ ਨੰਬਰ ਆ ਜੋ ਸਾਲ ਦਾ ਆਇਆ ਜਾਂ 2 ਸਾਲ ਦਾ ਆਇਆ, ਗੌਰਮੈਂਟ ਇਹਦੇ ਤੇ ਅੱਗੇ ਗਾਈਡਲਾਈਨ ਲੈ ਕੇ ਆਊਗੀ ਤੇ ਇਸੇ ਸਾਲ ਦੇ ਅੰਦਰ ਉਹਨਾਂ ਨੇ ਪੱਕੇ ਕਰ ਦੇਣਾ ਉਹ ਵੀਰਾਂ ਨੂੰ ਜਿਹੜੇ ਹੈਲਥ ਕੇਅਰ ਚ ਆਉਂਦੇ ਨੇ। ਤੇ ਤੀਸਰੇ ਨੰਬਰ 'ਚ ਬਾਈ ਜੀ ਕਹਿ ਲਓ ਸਟੂਡੈਂਟ ਜਿਹੜੇ ਵਰਕ ਪਰਮਿਟ ਵਾਲੇ ਨੇ, ਉਹਨਾਂ ਦੀ ਆਉਂਦੀ ਹੈ ਕੈਟਾਗਰੀ, ਉਹਨਾਂ ਨੂੰ ਵੀ ਪੱਕੇ ਕਰਨਾ ਬਹੁਤ ਸਾਰਿਆਂ ਨੂੰ। ਤੇ ਫਿਰ ਰਿਫਿਊਜੀ ਆ ਗਏ, ਜਿਹੜਿਆਂ ਨੇ ਰਿਫਿਊਜੀ ਲਾਈ ਸੀਗੀ, ਕੋਰਟ ਕੇਸ ਚੱਲਦਾ ਜਾਂ ਕਈਆਂ ਦੀ ਹੋ ਗਈ, ਜਿਹੜੇ ਨਹੀਂ ਹੋਏ ਰਿਫਿਊਜੀ ਲਗਾ ਰੱਖੀ ਆ, ਅਸਾਈਲਮ ਲਾਈ ਹੋਈ ਆ, ਉਹਨਾਂ ਨੇ ਇਸ ਸਾਲ ਦੇ ਵਿੱਚ ਬਹੁਤ ਸਾਰਿਆਂ ਨੇ ਪੱਕਾ ਹੋਣਾ, ਜੋ ਕਿ ਗੌਰਮੈਂਟ ਦਾ ਟੀਚਾ ਹੈਗਾ 1,91,000 ਪਲੱਸ ਬੰਦਿਆਂ ਨੂੰ ਪੱਕਾ ਕਰਨਾਗਾ। ਲਾ ਲਓ ਵੀ ਆਹ ਕੁਛ ਕੁ ਮਹੀਨਿਆਂ ਦੇ ਵਿੱਚ ਉਹਨਾਂ ਦੀਆਂ ਆਟੋਮੈਟਿਕਲ ਡਾਇਰੈਕਟ ਪੀਆਰ ਆ ਜਾਣਗੀਆਂ ਤੇ ਤੁਹਾਨੂੰ ਮੌਕਾ ਮਿਲੂ ਫਾਈਲਾਂ ਭਰਨ ਦਾ, ਤੇ ਬਹੁਤ ਸਾਰੇ ਜੋ ਕਿ ਬੱਚੇ ਨੇ ਉਹਨਾਂ ਦੀਆਂ ਪੀਆਰ ਆ ਜਾਣਗੀਆਂ। ਤੇ ਉਸ ਤੋਂ ਬਾਅਦ ਇਹਦੇ ਵਿੱਚ ਹੈਗੇ ਨੇ ਬਾਈ ਜੀ ਜੋ H1 ਵੀਜ਼ੇ ਵਾਲੇ ਨੇ ਜਾਂ USA ਕਹਿ ਲਓ, H1 ਵੀਜ਼ੇ ਦੇ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹਨਾਂ ਵਾਸਤੇ ਇਹਨਾਂ ਨੇ ਟੀਚਾ ਰੱਖਿਆ ਗਾ। ਤੇ ਇੱਕ ਇਹਦੇ ਵਿੱਚ ਸੁਪਰ ਵੀਜ਼ੇ ਵਾਲੇ, ਚਾਹੇ ਉਹ ਕਿਸੇ ਵੀ ਦੇਸ਼ ਦੇ ਨੇ, ਕਹਿੰਦੇ ਵੀ ਟੋਟਲ ਇਹਨਾਂ ਦਾ ਜੇ ਟੋਟਲ ਲਾਈਏ ਵੀ ਕਿੰਨੇ ਕੁ ਬੰਦੇ ਪੱਕੇ ਹੋਣੇ ਇਸ ਸਾਲ ਦੇ ਅੰਦਰ, 4.5 ਲੱਖ ਬੰਦਿਆਂ ਤੋਂ ਪਲੱਸ ਹੀ ਦੱਸ ਰਹੇ ਨੇ ਕਿ ਪੱਕੇ ਹੋ ਜਾਣਾਗਾ। ਤੇ ਇਹ ਬਹੁਤ ਖੁਸ਼ਖਬਰੀ ਆ ਜੋ ਕਿ ਵੀਰ LMIਆਂ ਤੇ ਆਏ ਹੋਏ ਸੀਗੇ, ਕਾਫੀ ਟਾਈਮ ਤੋਂ ਟੈਕਸ ਭਰ ਰਹੇ ਸੀ, ਕੰਮ ਕਰ ਰਹੇ ਸੀ, ਉਹ ਉਮੀਦ ਖੋ ਕੇ ਬੈਠੇ ਸੀਗੇ, ਜੋ ਕਿ ਰੋਜ਼ ਨਿਊਜ਼ਾਂ ਆਉਂਦੀਆਂ ਸੀ ਕਿ ਹੁਣ PR ਨਹੀਂ ਹੋਣਾ, ਪਰ ਉਹਨਾਂ ਲਈ ਇੱਕ ਰਾਹ ਖੁੱਲ੍ਹ ਗਿਆ ਤੇ ਇਸੇ ਸਾਲ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ, ਵੀਰਾਂ ਨੇ PR ਹੋ ਜਾਣਾ। ਜੇ ਐਤਕੀ ਤੁਹਾਡਾ ਨੰਬਰ ਨਹੀਂ ਆਉਂਦਾ ਤਾਂ ਅਗਲੇ ਸਾਲ ਹੋ ਜਾਣਾ। ਹੁਣ ਇੱਕ ਕਿਰਨ ਦੀ ਉਮੀਦ ਜਾਗ ਗਈ ਕਿ ਭਾਈ PR ਹੋ ਜਾਣਾ, ਵਾਪਸ ਨਹੀਂ ਮੁੜਨਾ ਪਊਗਾ। ਤੇ ਇਹਦੇ ਵਿੱਚ ਇੱਕ ਬਹੁਤ ਸਾਰੀਆਂ ਹਵਾ ਦੇ ਵਿੱਚ ਗੱਲਾਂ ਉੱਡ ਰਹੀਆਂ ਸੀ, ਵੀਡੀਓ ਵਾਇਰਲ ਹੋਈਆਂ ਸੀ ਕਿ ਬਹੁਤ ਸਾਰੇ ਬੰਦੇ ਡਿਪੋਰਟ ਹੋਣੇ ਆ, ਇੱਥੋਂ ਗੌਰਮੈਂਟ ਕੱਢ ਦੂਗੀ, ਬਹੁਤ ਸਾਰਿਆਂ ਦੇ ਵੀਜ਼ੇ ਕੈਂਸਲ ਕਰ ਦੇਣੇ ਆ। ਪਰ ਐਦਾਂ ਦੀ ਹਲੇ ਕੋਈ ਪਾਵਰ ਨਹੀਂ ਦਿੱਤੀ ਗੌਰਮੈਂਟ, ਨਾ ਹੀ ਐਦਾਂ ਦਾ ਕੁਝ ਕਰਨ ਜਾ ਰਹੀ ਆ ਜਿਹੜੇ ਬਿਆਨ ਆਏ ਨੇ। ਤੇ ਹਾਂ, ਜਿਹੜੇ ਗਲਤ ਕੋਈ ਸ਼ਰਾਰਤਾਂ ਕਰਦੇ ਨੇ ਜਾਂ ਬਾਰਡਰ ਕ੍ਰਾਸ ਕਰਕੇ ਆਏ ਨੇ, ਉਹਨਾਂ ਨੂੰ ਜ਼ਰੂਰ ਬਾਹਰ ਕੱਢੂਗੀ, ਪਰ ਜਿਹੜੇ ਇੱਕ ਨੰਬਰ 'ਚ ਆਏ ਨੇਗੇ, ਸਹੀ ਕੰਮ ਕਰਦੇ ਨੇ, ਉਹਨਾਂ ਨੂੰ ਕਿਸੇ ਨੂੰ ਬਾਹਰ ਨਹੀਂ ਕੱਢੂਗੀ। ਉਹਨਾਂ ਦਾ ਵੀ ਅੱਜ ਨਹੀਂ ਕੱਲ੍ਹ PR ਜ਼ਰੂਰ ਦੇਊ ਗੌਰਮੈਂਟ। ਤੇ ਤੁਹਾਡੇ ਗੌਰਮੈਂਟ ਜਿਹੜੇ ਇੱਥੇ ਰਹਿ ਰਹੇ ਨੇ ਟੈਂਪਰੇਰੀ ਵਰਕਰ, ਉਹਨਾਂ ਵਾਸਤੇ ਵੀ ਸੋਚ ਰਹੀ ਆ ਕਿ ਉਹਨਾਂ ਦੇ ਵੀਜ਼ੇ ਕਿਵੇਂ ਵਧਾਏ ਜਾਣ, ਉਹਨਾਂ ਨੂੰ ਦੁਬਾਰੇ ਕੀ ਕੀਤਾ ਜਾਵੇ। ਪਰ ਹੁਣ ਇਹ ਗੱਲ ਕੋਈ ਨਹੀਂ ਹੈਗੀ ਡਰਾਉਣ ਵਾਲੀ ਕਿ ਤੁਹਾਨੂੰ ਭਾਈ ਇਸ ਦੇਸ਼ ਚੋਂ ਬਾਹਰ ਕੱਢ ਦੇਣਾ ਜਾਂ ਚੱਕ ਕੇ ਡਿਪੋਰਟ ਮਾਰਨਾ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਤੁਸੀਂ ਸਹੀ ਰਹਿੰਦੇ ਹੋ ਤਾਂ ਗੌਰਮੈਂਟ ਤੁਹਾਡੇ ਬਾਰੇ ਸੋਚਦੀ ਆ, ਜੇ ਤੁਸੀਂ ਗਲਤ ਹਰਕਤਾਂ ਕਰਦੇ ਹੋ ਤਾਂ ਭਾਈ ਗੌਰਮੈਂਟ ਤਾਂ ਗਲਤ ਬੰਦੇ ਲਈ ਕਦੇ ਨਹੀਂ ਸੋਚਦੀ। ਤੇ ਦੂਸਰੀ ਰਿਫਿਊਜੀਆਂ ਵਾਸਤੇ ਇਹ ਗੱਲ ਆ, ਜਿਹੜੇ ਰਿਫਿਊਜੀ ਹੁਣ ਪੱਕੇ ਹੋ ਗਏ ਜਾਂ ਹੋਣੇ ਆ, ਉਹਨਾਂ ਵਾਸਤੇ ਇੱਕ ਥੋੜਾ ਅਪਡੇਟ ਕੀਤਾ ਕਾਨੂੰਨ ਦੇ ਵਿੱਚ। ਰਿਫਿਊਜੀਆਂ ਵਾਸਤੇ ਖਾਸ ਕਰਕੇ ਇਹ ਆ, ਪਹਿਲਾਂ ਕੀ ਸੀ, ਜਦੋਂ PR ਹੁੰਦੇ ਸੀ ਉਹ ਆਪਦੀ ਫੈਮਿਲੀ ਨੂੰ ਬੁਲਾ ਸਕਦੇ ਸੀਗੇ, ਪਰ ਹੁਣ ਗੌਰਮੈਂਟ ਨੇ ਕੁਝ ਮਹੀਨਿਆਂ ਦਾ ਟਾਈਮ ਰੱਖ ਦਿੱਤਾ। ਜਦੋਂ ਵੀ ਬੰਦਾ ਕੇਸ ਜਿੱਤ ਜਾਂਦਾ, ਰਿਫਿਊਜੀ ਅਸਾਈਲਮ ਵਾਲਾ ਬੰਦਾ ਕੇਸ ਜਿੱਤ ਜਾਂਦਾ, ਚਾਹੇ ਉਹ ਔਰਤ ਆ ਚਾਹੇ ਉਹ ਮੇਲ ਆਗਾ ਬੰਦਾ, ਤੇ ਉਸ ਤੋਂ ਬਾਅਦ ਉਹ ਆਪਦੀ ਫੈਮਿਲੀ ਬੁਲਾਉਣਾ ਚਾਹੁੰਦਾ, ਪਰ ਹੁਣ ਉਹਦੀ ਫੈਮਿਲੀ ਘੱਟੋ ਘੱਟ 9 ਤੋਂ 10 ਸਾਲ ਤੱਕ ਗੌਰਮੈਂਟ ਉਹਨਾਂ ਨੂੰ ਵੀਜ਼ਾ ਨਹੀਂ ਦੇਊਗੀ। ਜਦੋਂ ਰਿਫਿਊਜੀ ਨੂੰ ਇੱਥੇ ਇਸ ਦੇਸ਼ ਦੇ ਵਿੱਚ 10 ਸਾਲ ਹੋ ਜਾਣਗੇ ਰਹਿੰਦੇ ਨੂੰ, 9 ਸਾਲ, ਉਸ ਤੋਂ ਬਾਅਦ ਉਹ ਆਪਣੀ ਫੈਮਿਲੀ ਨੂੰ ਬੁਲਾ ਸਕਦਾ। ਪਰ ਪਹਿਲਾਂ ਕੋਈ ਚਾਂਸ ਨਹੀਂ ਹੈਗਾ ਕਿ ਉਹ ਆਪਦੀ ਫੈਮਿਲੀ ਨੂੰ ਬੁਲਾ ਸਕਦਾ ਜਾਂ ਟੂਰਿਸਟ ਵੀਜ਼ਾ ਅਪਲਾਈ ਕਰਕੇ ਉਹਦੀ ਫੈਮਿਲੀ ਦਾ ਟੂਰਿਸਟ ਵੀਜ਼ਾ ਆ ਸਕਦਾ। ਇਹਦੇ ਵਿੱਚ ਬਹੁਤ ਘੱਟ ਚਾਂਸ ਆ। ਉਹ ਕਹਿੰਦੇ ਟੂਰਿਸਟ ਵੀਜ਼ਾ 0% ਚਾਂਸ ਆ ਹੁਣ ਗੌਰਮੈਂਟ ਉਹਦੀ ਫੈਮਿਲੀ ਨੂੰ ਦੇਊਗੀ। ਤੇ ਅੱਜ ਇਹ ਬਹੁਤ ਵਧੀਆ ਅਪਡੇਟ ਆਇਆ ਸੀ, ਖਬਰ ਆਈ ਆ ਸਾਰਿਆਂ ਲਈ ਖੁਸ਼ਖਬਰੀ ਦੀ। ਤੇ ਹੁਣ ਤੁਹਾਡਾ ਜ਼ਰੂਰ ਨੰਬਰ ਮੇਰੇ ਵੀਰਾਂ ਦਾ ਆਉਣ ਵਾਲਾ, ਇੱਥੇ ਜੋ ਸੁਪਨਾ ਲੈ ਕੇ ਆਏ ਸੀ ਕਿ ਪੱਕੇ ਹੋਣਾ, ਉਹਨਾਂ ਵਾਸਤੇ ਸੁਨਹਿਰੀ ਮੌਕਾ ਆ ਚੁੱਕਿਆ ਬਾਈ ਜੀ। ਤੁਸੀਂ ਜ਼ਰੂਰ ਜੋ ਇੱਕ ਉਮੀਦਾਂ ਜਾਗ ਗਈਆਂ ਕਿ ਅੱਜ ਨਹੀਂ ਤਾਂ ਕੱਲ੍ਹ ਅਸੀਂ ਪੱਕੇ ਹੋ ਜਾਣਾ। ਤੇ ਅਗਲੀ ਵੀਡੀਓ ਫੇਰ ਲੈ ਕੇ ਆਉਣੇ ਆ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਜੀ। ਸਾਡੇ ਨਾਲ ਜੁੜੇ ਰਹੋ ਨਵੇਂ ਨਵੇਂ ਅਪਡੇਟ ਲਈ, ਤੁਹਾਡਾ ਆਪਣਾ ਚੈਨਲ।